ਹੋਰ ਹੈਪੀ?
ਵਧੀਆ ਬਾਈ ਜੀ।
ਵਧੀਆ ਚੱਲਦਾ ਚੈਨਲ?
ਵਧੀਆ ਵਧੀਆ ਬਾਈ ਚੱਲਦਾ।
ਤੇ ਬਾਈ ਦਾ ਚੈਨਲ ਆ ਬਾਈ Fatehpuriya vlogs।
ਹਾਂਜੀ ਹਾਂਜੀ।
ਸਾਰੇ ਜਣੇ ਸਬਸਕ੍ਰਾਈਬ ਕਰਿਓ ਜੀ ਜਰੂਰ।
ਜ਼ਰੂਰ ਜੀ ਜ਼ਰੂਰ।
ਤੇ ਬਾਈ ਆ ਡੈਮੋ ਵਾਲਾ ਟਰੈਕਟਰ ਆਇਆ?
ਹਾਂ ਬਾਈ, ਇਹ ਡੈਮੋ ਵਾਲਾ।
ਕਿਹੜੇ ਪਿੰਡ ਦਿੱਤਾ?
ਇਹ ਬਾਈ ਆਪਾਂ ਨੇ ਦਿੱਤੀ ਹੈ ਅਵਾਨਕੋਟ।
ਅਵਾਨਕੋਟ।
ਹਾਂ।
ਇਹ ਉੱਥੋਂ ਫਿਰ ਹੋਇਆ ਬੁੱਕ ਕੋਈ?
ਇੱਕ ਟਰੈਕਟਰ ਆਪਾਂ ਨੇ ਬੁੱਕ ਕਰਤਾ।
ਠੀਕ ਆ।
ਤੇ ਉਹ ਕਹਿੰਦੇ ਅਸੀਂ ਲੈ ਕੇ ਜਾਣਾ।
ਠੀਕ ਆ।
ਉਹਦਾ ਆਰਡਰ ਪਾਤਾ ਆਪਾਂ ਨੇ।
ਇਹ ਵੇਟ ਬਾਈ ਬਾਅਦ ਚ ਲੱਗਦਾ ਨਾ?
ਇਹਦਾ ਐਕਸਟਰਾ ਲੱਗਦਾ ਬਾਈ।
ਐਕਸਟਰਾ ਪੈਸੇ ਹੁੰਦੇ ਆ ਨਾ ਉਹਦੇ?
ਹਾਂ ਹਾਂ, ਇਹ ਬਾਅਦ ਚ।
ਕਿੰਨੇ ਕਿਲੋ ਦੀ ਪਲੇਟ?
ਇਹ ਤਾਂ 30 ਕਿਲੋ ਵਾਲੀ ਆ, ਇਹਦੇ 30 ਕਿਲੋ ਵਾਲੀ, 40 ਕਿਲੋ
ਇਹ ਵਾਲੀ। ਮਤਲਬ 2 ਕੁਇੰਟਲ 40 ਹੋ ਗਿਆ ਨਾ?
ਹਾਂ ਹਾਂ, ਉਹ ਇਹ 3 ਕੁ ਕੁਇੰਟਲ ਹੋ ਜਾਂਦਾ ਲਗਭਗ।
ਆ ਚੁੱਲ੍ਹਾ ਮਿਲਾ ਕੇ।
ਚੁੱਲ੍ਹਾ, ਹਾਂ, ਇਹ ਸਾਰਾ ਕੁਝ ਪਾ ਕੇ ਨਾ ਵਿੱਚੇ। ਤੇ ਬਾਈ ਇਹਦੇ ਵਿੱਚ ਆਪਾਂ ਨੂੰ ਪਲੇਟਾਂ ਅਲੱਗ ਡਿਜ਼ਾਈਨ ਦੀਆਂ ਮਿਲ ਜਾਂਦੀਆਂ, 40 ਕਿਲੋ ਵਾਲੀਆਂ, 50 ਕਿਲੋ ਵਾਲੀਆਂ, ਉਹਦੇ ਡਿਜ਼ਾਈਨ ਵੀ ਅਲੱਗ-ਅਲੱਗ ਹੁੰਦੇ ਆ।
ਇੱਕ 50 ਕਿਲੋ ਵਾਲੀ?
ਹਾਂ, ਇੱਕ 50 ਕਿਲੋ ਵਾਲੀ, ਇੱਕ 40 ਕਿਲੋ ਵਾਲੀ ਆ।
ਠੀਕ ਆ।
ਇਹ 'ਚ ਅਲੱਗ-ਅਲੱਗ ਮਿਲ ਜਾਂਦਾ, ਹਾਂ।
ਤੇ 52 ਹਾਰਸ ਪਾਵਰ ਚ ਆ ਗਿਆ ਨਾ ਇਹ?
ਇਹ ਕਾਗਜ਼ਾਂ 'ਚ ਤਾਂ 50 ਆ, ਹੁਣ 53 ਹਾਰਸ ਪਾਵਰ ਕੱਢਦਾ।
ਆ ਫਿਰ ਉੱਪਰ ਫਿਰ CRD ਆ ਜਾਣੇ।
ਹਾਂ, ਫਿਰ CRD ਕਰਨੇ ਪੈਣੇ ਨਹੀਂ ਤਾਂ ਕੰਪਨੀ ਨੂੰ।
ਹਾਂ, ਚੱਲਿਆ ਹੈ ਅੱਜ ਇਹ ਫਿਰ?
ਹਾਂ ਬਾਈ, ਚੱਲਿਆ ਇਹ, ਇਹਦਾ ਕੰਮ ਨਿਬੜ ਗਿਆ ਅੱਜ। ਇੱਧਰ ਆਪਣੇ ਹੋਰ ਏਰੀਏ 'ਚ ਵੀ ਭੇਜਣਾ ਫਿਰ ਮੁੜ ਕੇ।
ਅੱਛਾ, ਐਡਜਸਟੇਬਲ ਸਟੀਅਰਿੰਗ ਆ?
ਐਡਜਸਟੇਬਲ ਆ ਸਟੀਅਰਿੰਗ ਇਹਦਾ। ਆ ਦੇ।
ਇਹ ਲਿਫਟ ਫਿਰ ਸੁੱਚਾਂ ਵਾਲੀ?
ਲਿਫਟ ਸੁੱਚਾਂ ਵਾਲੀ ਆ। ਦਿਖਾ ਦਿੰਦੇ ਪਿੱਛੇ, ਪਿੱਛੇ ਬਟਨ ਲੱਗੇ ਹੋਏ ਆ।
ਅੱਛਾ, ਇੱਕ ਐਂ ਦੱਸੀ ਵੀ ਜੇ ਆਪਾਂ ਲਿਫਟ ਤੇ ਚੱਕੂਗੇ, ਲਿਫਟ ਤੇ ਹੀ ਡਾਊਨ ਹੋਣੀ ਹੈ?
ਹਾਂ, ਇਹ ਬਟਨਾਂ ਤੇ ਹੀ ਡਾਊਨ ਹੋਣੀ ਹੈ।
ਜੇ ਲੀਵਰਾਂ ਤੇ ਕਰੂੰਗੇ?
ਲੀਵਰ ਤਾਂ ਪਹਿਲੇ ਹੀ ਡਾਊਨ ਆ।
ਅੱਛਾ।
ਲੀਵਰ ਤਾਂ ਡਾਊਨ ਹੀ ਪਏ ਆ।
ਬਟਨਾਂ ਤੇ ਹੀ ਹੋਣੀ ਹੈ?
ਬਟਨਾਂ ਤੇ ਡਾਊਨ ਹੋਣੀ ਆ।
ਠੀਕ ਆ, ਜੇ ਚਾਹੇ ਆਪਾਂ ਅੱਗੇ ਤੇ ਕਰੀਏ ਹੈ?
ਚਾਹੇ ਅੱਗੇ ਦੇ, ਚਾਹੇ ਪਿੱਛੇ ਦੇ। ਤਾਂ ਬਟਨਾਂ ਨਾਲੇ ਚੱਕ ਹੋਣੀ, ਬਟਨਾਂ ਨਾਲੇ ਥੱਲੇ ਆਣੀ।
ਠੀਕ ਆ। ਹੋਰ ਕਿਆ ਫਰਕ ਆਇਆ ਬਾਈ ਨਵੇਂ ਹੁਣ 52 10 ਚ?
ਹੋਰ ਤਾਂ ਬਾਈ ਸਪੀਡਾਂ ਦਾ ਫਰਕ ਆ, ਜਿਹੜਾ B2 ਆ, B1 ਆ, ਉਹਦਾ ਸਪੀਡਾਂ ਦਾ ਫਰਕ ਆ ਬਸ।
ਅੱਛਾ।
ਹਾਂ।
ਇਹ ਚਾਰ ਸਪੀਡ ਆ ਨਾ?
ਇਹ ਫੋਰ ਸਪੀਡ ਆ। ਨਹੀਂ, ਉਹ ਜਿੱਦਾਂ ਸਪੀਡਾਂ ਗੇੜਿਆਂ ਦਾ ਚੱਕਰਾਂ ਦਾ ਫਰਕ ਹੁੰਦਾ।
ਠੀਕ ਆ। B1, B2 ਆ ਨਾ?
ਹਾਂ, ਸਪੀਡਾਂ ਚਾਰੇ ਆ ਦੋਨਾਂ 'ਚ, ਪਰ ਇਹ ਚੱਕਰਾਂ ਦਾ ਫਰਕ ਆ।
ਇਹਨੂੰ 16 ਦੇ ਟਾਇਰ ਆ ਗਏ, ਮਗਰ ਵੀ ਵੇਟ ਆ ਨਾ, ਇਹ ਵੀ ਐਕਸਟਰਾ ਲਵਾਏ ਵੇ ਆ?
ਐਕਸਟਰਾ ਲਵਾਏ ਵੇ, ਹਾਂਜੀ। ਇਹ ਹੁੰਦਾ 48 ਕਿਲੋ ਦਾ ਇੱਕ।
ਠੀਕ ਆ।
ਹਾਂ।
ਇਹ ਡੈਮੋ ਕਰਕੇ ਲਵਾਉਣੇ ਪੈਂਦੇ ਆ ਨਾ?
ਲਵਾਉਣੇ ਪੈਂਦੇ ਬਾਈ ਫਿਰ, ਕਿਉਂਕਿ 16 ਦੇ ਟਾਇਰ ਆ, ਸਲਿੱਪ ਕੱਢੀ ਜਾਂਦਾ ਟਰੈਕਟਰ ਨੇ। ਤੇ ਵੇਟ ਬੂਟ ਨਾਲ ਆਇਆ ਵੀ ਚਲੋ ਜੰਮ ਕੇ ਚੱਲਦਾ ਥੋੜਾ ਜਿਹਾ।
ਹਾਂ। ਇਹ ਕੈਨੋਪੀ ਉਹ ਏਜੰਸੀ ਆ ਨਾ, ਏਜੰਸੀ ਵਾਲਿਆਂ ਦੀ?
ਇਹ ਡੰਡਾ ਹੈਗਾ ਬਾਈ ਕੰਪਨੀ ਫਿਟਡ ਆ, ਜਿਹੜਾ ਕੰਪਨੀ ਕਨੀ ਤੇ ਆਉਂਦਾ ਜੀ।
ਠੀਕ ਆ।
ਇਹ ਵੀ ਐਕਸਟਰਾ ਹੀ ਲੱਗਦਾ ਬਾਅਦ ਚ।
ਐਕਸਟਰਾ ਹੀ ਲੱਗਦਾ ਇਹ, ਮੈਂ ਕਹਿੰਦਾ 21-22 ਹਜ਼ਾਰ ਦਾ ਨਾ?
ਹਾਂ, ਇਹ 21-22 ਹਜ਼ਾਰ ਦਾ ਡੰਡਾ ਜੀ। ਛੱਤ ਤਾਂ ਆਪਾਂ ਬਾਹਰੋਂ ਹੀ ਲਵਾਈ ਹੋਈ ਆ।
ਇਹ ਬਾਹਰੋਂ ਲਵਾਈ ਵੀ ਆ।
ਡੰਡਾ ਇਹ ਓਰੀਜਨਲ ਆ।
ਤੇ ਬਾਈ ਇੱਕ ਟਰੈਕਟਰ ਆਇਆ ਆਪਣੇ ਕੋਲ, ਸੋਨਾਲੀਕਾ ਦਿਖਾਉਣਾ ਜੀ, 750 22 ਮਾਡਲ, ਵੀਡੀਓ 'ਚ ਬਣੇ ਰਹੋ।